ਚੱਲ ਵਿਆਹ ਦਾ ਵੀ ਚੰਗਾ ਨਹੀਂ, ਵਧੀਆ ਹੋ ਗਿਆ, ਸੋਹਣਾ ਹੋ ਗਿਆ ਵਿਆਹ। ਕੋਈ ਜਵਾਕ ਦੀ ਵਿਚਾਰੇ ਦੀ ਡਿਊਟੀ ਛੇਤੀ ਪੈ ਗਈ ਕਿ ਦੋ ਦਿਨ ਖੜ ਜਾਂਦਾ, ਕੋਈ ਮਾਂ ਨਾਲ ਗੱਲਾਂ ਕਰ ਲੈਂਦਾ, ਇੰਨਾ ਚਿਰ ਮਗਰੋਂ ਆਇਆ ਸੀ। ਚੱਲ ਸੋਹਣਾ ਹੀ ਹੋ ਗਿਆ ਜਿਹੜਾ ਹੋ ਗਿਆ। ਬੈਠ ਗਈ ਮਣਾ।
Restart.
ਆ ਗਈ ਪੁੱਤ?
ਹਾਂਜੀ ਮੰਮੀ ਜੀ।
ਹੋ ਗਈ ਤਿਆਰ?
ਹਾਂਜੀ।
ਆ ਜਾ, ਬਹਿ ਜਾ, ਕੋਈ ਤੇਰੇ ਨਾਲ ਗੱਲ ਕਰਨੀ ਹੈ, ਬਹਿ ਜਾ। ਉਰੇ ਨੂੰ ਹੋ ਜਾ ਪੁੱਤ, ਉਰੇ ਨੂੰ ਹੋ ਜਾ।
ਬਸ ਸੈਂਟਰ।
ਹੋਰ ਪੁੱਤ ਠੀਕ ਆ?
ਹਾਂਜੀ ਮੰਮੀ ਜੀ, ਵਧੀਆ।
ਬੜਾ ਸੋਹਣਾ ਸੂਟ ਲੱਗਦਾ ਨਾ ਪਾਇਆ ਤੈਨੂੰ। ਮੈਂ ਤਾਂ ਆਪਦੀ ਪਸੰਦ ਦਾ ਬਣਾ ਕੇ ਦਿੱਤਾ, ਮੈਂ ਕਿਹਾ ਮੇਰੀ ਧੀ ਨੂੰ ਮੈਂ ਮੈਂ ਆਪਦੀ ਪਸੰਦ ਦਾ ਸੂਟ ਬਣਾ ਕੇ ਦਿੱਤਾ।
ਹਾਂਜੀ।
ਜਾਣੀ ਤੂੰ ਇੱਥੇ ਖੜੀ ਕਰਦੀ, ਜਾ ਰਸੋਈ 'ਚ ਕੋਈ ਕੰਮ ਕਰ ਲੈ, ਕੋਈ ਗੱਲ ਕਰਨੀ ਅਸੀਂ, ਜਾ।
ਬਹੁਤ ਸੋਹਣਾ ਮੰਮੀ। ਜਾਨੀ ਆ ਮੰਮੀ, ਜਾਨੀ।
ਜਾ ਵੜਾ, ਜਾ ਵੜਾ, ਜਾ।
ਜਾਨੀ।
ਹੋਰ ਸੁਣਾ ਪੁੱਤ, ਤੇਰੀ ਮੰਮੀ ਦਾ ਫੋਨ ਨਹੀਂ ਆਇਆ?
ਨਹੀਂ, ਸੁਬਾਹ ਆਇਆ ਸੀ।
ਅੱਛਾ, ਠੀਕ ਠਾਕ ਆ ਸਾਰੇ?
ਹਾਂਜੀ, ਵਧੀਆ।
ਹੋਰ ਸਰਬੇ ਦੀ ਵੀ ਡਿਊਟੀ ਛੇਤੀ ਪੈ ਗਈ, ਚੱਲ ਦੋ ਦਿਨ ਲਾ ਜਾਂਦਾ।
ਹਾਂਜੀ।
ਹੋਰ ਰਹਿ ਜਾਂਦਾ ਕੋਈ ਜਵਾਕ, ਉਹ ਕਿਵੇਂ ਨਾਲ ਆਇਆ ਸੀ, ਭੱਜਾ ਭਜਾਈ ਕੇ ਵਿਆਹ ਹੋ ਗਿਆ। ਹੋਰ ਜਵਾਕ ਦੀ ਵੀ ਛੇਤੀ ਡਿਊਟੀ ਪੈ ਗਈ, ਕੋਈ ਚਾਰ ਦਿਨ ਰਹਿੰਦਾ ਤੇ ਕੋਈ ਭੈਣ ਭਰਾ ਨੂੰ ਮਿਲ ਜਾਂਦੇ ਜਾ ਕੇ ਤੁਸੀਂ, ਹਨਾ? ਕੋਈ ਤੇਰੇ ਮਾਪੀ ਪੇਕੀ ਜਾਂਦਾ, ਕੋਈ ਭੈਣ ਭਰਾ ਕੋਲ ਜਾਂਦਾ, ਕੋਈ ਆਪਦੀਆਂ ਮਾਸੀਆਂ ਤਾਈਆਂ ਕੋਲ ਜਾ ਜਾਂਦਾ। ਉਹ ਭੂਆ ਬਾਹਲਾ ਲੜਦੀ ਸੀ, ਉਹਦੇ ਕੋਲ ਵੀ ਨੀ ਜਾ ਕੇ ਆਇਆ।
ਚਲੋ ਕੋਈ ਨਹੀਂ ਮੰਮੀ ਜੀ, ਕੰਮ ਵੀ ਕਰਨੇ ਹੀ ਆ। ਚਲ ਕੋਈ ਨਹੀਂ, ਡਿਊਟੀ ਵੀ ਜ਼ਰੂਰੀ ਸੀ ਹਨਾ। ਮਹੀਨੇ ਨੂੰ ਆਉਂਦੇ ਸੀ, ਆ ਜਾਂਗੇ।
ਠੀਕ ਆ।
ਹਾਂਜੀ, ਸੁਬਾਹ ਹੀ ਹੋਈ ਸੀ ਗੱਲ।
ਆਂਦਾ ਤਾਂ ਸੀ, ਆਇਆ ਸੀ ਤੜਕੇ ਮੈਨੂੰ ਵੀ ਫੋਨ ਵੀ ਮੰਮੀ ਮਹੀਨੇ ਕੁ ਨੂੰ ਆ ਜਾਊਗਾ, ਕੋਈ ਨਹੀਂ। ਚੱਲ ਕੋਈ ਨਹੀਂ ਭਾਈ, ਉਹ ਫਿਰ ਕਰਾਂਗੇ ਨਾ ਟਾਈਮ ਪਾਸ। ਕੋਈ ਨਹੀਂ, ਮੈਂ ਜਾ ਵੜੂੰ, ਤੇਰੇ ਡੈਡੀ ਜੀ ਨੂੰ ਕਹਿ ਦਿਆਂਗੇ, ਆ ਜਾਣਗੇ ਡਿਊਟੀ।
ਠੀਕ।
ਉਹਨਾਂ ਤੋਂ ਤੇਰਾ ਵਿਆਹ ਤੇ ਨਹੀਂ ਪਹੁੰਚਿਆ ਗਿਆ, ਸਰਕਾਰ ਦੀ ਫਿਰ ਡਿਊਟੀ ਆਈ ਹੁੰਦੀ ਹੈ। ਹੋਰ ਜਵਾਕ ਛੇਤੀ ਮੁੜ ਗਿਆ ਅਗਲੇ ਦੂਜੇ ਦਿਨ, ਆਏ ਨਹੀਂ ਵੀ ਛੁੱਟੀਆਂ ਕੈਂਸਲ ਕਰਤੀਆਂ ਕਿ ਮਹੀਨੇ ਛੁੱਟੀ ਲਈਏ ਤੇ ਜਵਾਕ ਨੂੰ ਰਹਿਣ ਦੇ। ਫੌਜ ਦੀ ਤਾਂ ਇਹ ਡਿਊਟੀ ਮੱਚੜੀ ਹੈ ਇਹ ਜੀ ਆ, ਇਹ ਤਾਂ ਹੁਕਮ ਦੇ ਬੰਦੇ ਆ।
ਹਾਂਜੀ।
ਆ ਪਾਪੇ ਭੂਆ ਆਊਗਾ ਤਾਂ ਨਿੱਜ ਹੋਇਆ, ਵਿਆਹ ਚ ਨਹੀਂ ਆਇਆ।
ਪਾਪਾ ਜੀ ਕਿੱਦੇ ਆਉਣਗੇ ਮੰਮੀ ਜੀ?
ਉਹ ਨਾ ਮੰਨੇ ਤੇ ਨਾ ਮੰਨੇ ਕਦੇ, ਆਦੀ ਮਰਜ਼ੀ ਨਾਲ ਆਊਗਾ।
ਹਾਂਜੀ।
ਆਪਾਂ ਤਾਂ ਆਪ ਹੀ ਜਾ ਆਵਾਂਗੇ ਤੇਰੇ ਮਾਪੇ ਪੇਕੀ, ਕੋਈ ਨੀ। ਕਿ ਤੇਰੇ ਚਾਚੇ ਤਾਏ ਦੇ ਪੁੱਤ ਨੂੰ ਲੈ ਜਾਵਾਂਗੇ, ਕੋਈ ਨੀ, ਮਿਲ ਆਵਾਂਗੇ ਇੱਕ ਦਿਨ, ਮਿਲਾ ਲਿਆਵਾਂਗੇ।
ਠੀਕ।
ਤੇ ਉਹਨਾਂ ਨੇ ਨਹੀਂ ਆਉਣਾ ਮਿਲਣ ਤੈਨੂੰ ਤੁਰੀ ਯਾਰ?
ਆਉਣਗੇ, ਉਹ ਕਹਿੰਦੇ ਸੀਗੇ ਹਜੇ ਠਹਿਰ ਕੇ ਆਵਾਂਗੇ।
ਹੈ ਕੀ ਕਰਨਾ ਮਿਲਣੀ ਤਾਂ ਦੂਜੇ ਤੀਜੇ ਦਿਨ ਹੁੰਦਾ।
ਹਾਂਜੀ, ਉਹਨਾਂ ਨੇ ਸ਼ਗਨ ਭੇਜਤਾ ਸੀਗਾ ਅੱਜ।
ਅੱਛਾ।
ਆ ਚੂੜੀਆਂ ਭੇਜੀਆਂ ਸੋਨੇ ਦੀਆਂ।
ਸੁਣ ਹਾਂ।
ਹਾਂ, ਮੈਂ ਵੀ ਭਾਈ ਤੈਨੂੰ ਕੁਛ ਦੇਣਾ ਸੀ, ਉਦੋਂ ਕਾਲ ਕਾਲ ਚ ਨਹੀਂ ਫੜਾਇਆ ਗਿਆ।
ਹਾਂਜੀ।
ਹਾਂ, ਲੈ ਆ ਕਾਂਟੇ ਫੜ ਲਾ ਭਾਈ, ਫੜ।
ਕਾਂਟੇ ਤਾਂ ਮੰਮੀ ਜੀ ਬਹੁਤ ਸੋਹਣੇ ਆ।
ਸੋਹਣੇ ਆ, ਪਾ ਲਿਆ ਕਰੀ ਸੂਟਾਂ ਨਾਲ।
ਹਾਂਜੀ, ਠੀਕ ਹੈ।
ਆ ਛਾਪ ਇੱਕ ਕਰਾ ਕੇ ਦਿੱਤੀ ਤੈਨੂੰ।
ਮਲਟੀ ਆ ਮੰਮੀ ਜੀ ਉਹ ਵੀ।
ਹਾਂ ਹਾਂ ਹਾਂ, ਉਹ ਤਾਂ ਮੈਨੂੰ ਨਹੀਂ ਪਤਾ ਮਲਟੀ ਹੈ ਕੀ ਹੈ। ਆ ਆ ਪਾ ਲਾ।
ਛਾਪ ਵੀ ਬਹੁਤ ਸੋਹਣੀ ਆ ਮੰਮੀ।
ਪਾ ਕੇ ਵੇਖ, ਆਉਂਦੀ ਹੈ ਕਿ ਵੱਡੀ ਬੁੱਢੀ ਤਾਂ ਨਹੀਂ ਇੰਨੀ ਮੈਂ ਪਾ ਲਿਆ ਕਰੂੰਗੀ।
ਨਹੀਂ, ਆ ਗਈ, ਆ ਗਈ, ਆ ਗਈ।
ਆ ਗਈ, ਠੀਕ ਹੈ।
ਹਾਂਜੀ,
ਤੇ ਆ ਘਰੇ ਪਾ ਲਿਆ ਕਰੀ ਕੋਕੇ ਜੇ, ਐਡੇ ਐਡੇ ਭਾਰੇ ਨਾ ਪਾਇਆ ਕਰੀ, ਉਹ ਵਾਲੇ ਭਾਰੇ ਆ, ਸਿੱਟ ਦੇਂਗੀ।
ਠੀਕ ਹੈ। ਬਹੁਤ ਸੋਹਣੇ ਆ ਮਾਂ ਮੰਮੀ ਜੀ।
ਠੀਕ, ਆਹ ਪਾ ਲਿਆ ਕਰੀ, ਆ ਚਾਰ ਕੁ ਦਿਨ ਹੀ ਪਾਈ, ਇੱਕ ਵੀ ਹੋਇਆ ਪਿਆ ਸਿਉਣਾ ਕਿਹੜਾ ਸਸਤਾ ਬਣਾਉਣਾ।
ਠੀਕ ਠੀਕ ਠੀਕ।
ਹਾਂ, ਠੀਕ ਹੈ।
ਚਲੋ ਮੰਮੀ ਜੀ, ਮੈਂ ਨਾਲੇ ਤਾਂ ਰੱਖਿਆ ਆਵਾਂ, ਨਾਲੇ ਮੈਂ ਚਾਹ ਬਣਾਵਾਂ।
ਕੋਈ ਨੀ, ਤੂੰ ਆ ਰੱਖਿਆ, ਚਾਹ ਬਣਾ ਲੂੰਗੀ, ਵੱਡੜ ਬਥੇਰੀ ਚਾਹ ਮੈਂ ਤੂੰ ਕਰਨ ਨੂੰ ਹੈਗੀ ਆ।
ਨਹੀਂ, ਕੋਈ ਨਹੀਂ, ਮੈਂ ਬਣਾ ਲੂੰਗੀ ਮੰਮੀ ਜੀ, ਫਿਰ ਕੀ ਹੋ ਗਿਆ?
ਨਾ ਕੋਈ ਨੀ, ਰਸੋਈ 'ਚ ਹੀ ਉਹਨੂੰ ਮੈਂ ਆਵਾਜ਼ ਦੇ ਦੇਣੀ, ਕਰ ਲੂਗੀ ਚਾਹ।
ਨਹੀਂ, ਕੋਈ ਨਹੀਂ ਦੀਦੀ, ਸੁਬਾਹ ਦੇ ਕੰਮ ਕਰੀ ਜਾਂਦੇ ਆ।
ਕੋਈ ਨੀ, ਤੂੰ ਦਸ ਦਾ ਦਸ ਦਿਨ ਰੈਸਟ ਕਰ।
ਠੀਕ
ਹਾਂ, ਜਾਂ ਇਹਨਾਂ ਨੂੰ ਰੱਖਿਆ ਉੱਠ ਖੜੇ। ਲੀੜੇ ਕੋਈ ਹੌਲੇ ਪਾ ਲਾ, ਤੇਰਾ ਪਿੰਡਾ ਪੱਟ ਦੇਣਗੇ, ਇੰਨੀ ਗਰਮੀ ਆ। ਨੀ ਵੱਡ ਗਏ ਨੀ ਅਮਨ, ਸੁਣਦੀ ਨੀ ਖਣੀ ਕੀ ਟੂਟੀਆਂ ਲਾਈਆਂ ਕੰਨਾਂ 'ਚ। ਨੀ ਅਮਨ,
ਆ, ਮੈਂ ਰੱਖਿਆ ਵਾ ਮੰਮੀ ਜੀ।
ਨਾ ਕੀ ਲੋੜ ਆ ਉਹਨੂੰ ਰੱਖਿਆ ਤੂੰ, ਕੀ ਲੋੜ ਆ ਭਾਈ? ਨਹੀਂ ਨਹੀਂ ਭਾਈ, ਨਹੀਂ, ਕੋਈ ਲੋੜ ਨਹੀਂ ਆਉਂਦੀ।
ਆਉਣੀ ਆ ਮੰਮੀ ਜੀ, ਆਉਣੀ ਆ। ਦੱਸੋ ਮੰਮੀ ਜੀ, ਕੀ ਕੰਮ ਸੀਗਾ ਕੋਈ?
ਦੱਸਣਾ ਕੀ ਦੱਸੇ ਤੇ ਪੁੱਛੇ ਤੈਨੂੰ ਬਿਨਾਂ ਕੰਮ ਨਹੀਂ ਕੋਈ ਚਾਹ ਕਰ ਲਿਆ ਘੁੱਟ, ਸਿਰ ਦੁਖੀ ਜਾਂਦਾ।
ਲਿਆਉਣੀ ਆ ਮੰਮੀ ਜੀ, ਮੈਂ ਤਾਂ ਰਸੋਈ ਚ ਖੱਪ ਗਈ, ਸਵੇਰੇ ਦੀ ਲੱਗੀ ਹੋਈ
ਹਾਂ, ਕੋਈ ਨਹੀਂ, ਖਾਪੀ ਮੈਂ ਵੀ ਬਥੇਰਾ ਖਾਪੀਆਂ ਤੇ ਮੈਂ ਆਪਦੇ ਵੇਲੇ 'ਚ ਬਥੇਰਾ ਕਰਿਆ, ਜਾ ਤੂੰ ਚਾਹ ਕਰ ਲਿਆ ਘੁੱਟ, ਮੈਨੂੰ ਸਲਾਹਾਂ ਨਾ ਦੇਗਾ।
ਲਿਆਉਣੀ ਆ ਮੰਮੀ ਜੀ, ਲਿਆਉਣੀ ਆ।
ਹਾਏ ਯਾਰ, ਦੇਖਿਓ ਮੰਮੀ ਨੇ ਕਿੰਨੇ ਸੋਹਣੇ ਮੈਨੂੰ ਟੌਪਸ ਦਿੱਤੇ ਆ, ਨਾਲੇ ਵਾਲੀਆਂ ਹਨਾ। ਬਹੁਤ ਪਿਆਰ ਕਰਦੇ ਆ ਮੰਮੀ ਮੈਨੂੰ।
ਜਦੋਂ ਆਈ।
ਇਹਨਾਂ ਰੱਖਿਆ
ਬੁੜੀ ਤਾਂ ਮੈਨੂੰ ਟਿਕਣ ਨਹੀਂ ਦਿੰਦੀ ਸਾਰਾ ਦਿਨ। ਉਹ ਕਰ ਲਾ, ਉਹ ਕਰ ਲਾ, ਉਹ ਕਰ ਲਾ। ਹੁਣ ਚਾਹ ਦਾ ਸੁਣਾ ਨੀ ਭੈਣੇ, ਕੀ ਕਰਨਾ, ਉਹ ਬੁੜੀ ਚੰਦਰੀ।
ਦੀਦੀ, ਕੀ ਕਰਦੇ ਹੋ? ਹਾਏ, ਐ ਨਾ ਕਹੋ, ਉਹ ਤਾਂ ਬਾਹਲੇ ਚੰਗੇ ਆ ਮੰਮੀ ਤਾਂ।
ਹੁਣ ਕੋਈ ਚੰਗੀ ਚੁੰਗੀ ਨਹੀਂ, ਮੈਨੂੰ ਅੱਠ ਸਾਲ ਹੋ ਗਏ ਆਈ ਨੂੰ। ਹਾਂ।
ਨਾ, ਉਹਨਾਂ ਨੇ ਮੈਨੂੰ ਪਤਾ ਕਿੰਨੇ ਸੋਹਣੇ ਟੌਪਸ ਦਿੱਤੇ ਆ ਤੇ
ਹੁਣ ਇਹ ਚੰਗੀ ਰਹੂਗੀ ਭੈਣੇ ਤੇਰੇ ਨਾਲ ਪੰਜ ਕੁ ਦਿਨ, ਦਸਾਂ ਦਿਨਾਂ ਨੂੰ ਤੈਨੂੰ ਆਦਾ ਰੰਗ ਦਿਖਾ ਦੂੰ। ਕੋਈ ਨੀ।
ਨਹੀਂ ਦੀਦੀ, ਮੈਂ ਮੰਮੀ ਨੂੰ ਕਿਹਾ ਨਾ ਮੈਂ ਚਾਹ ਬਣਾ ਕੇ ਲਿਆਉਣੀ ਆ, ਤੇ ਉਹ ਕਹਿੰਦੇ ਨਾ ਵੀ ਕੋਈ ਨਹੀਂ ਪੁੱਤ, ਤੂੰ ਹਜੇ ਚਾਹ ਹੀ ਬਣਾਉਣੀ ਆ ਹਨਾ, ਮੁੜ ਕੇ ਬਾਅਦ ਚ ਤਾਂ ਜਿਹੜੇ ਆਹ ਦੱਸ ਦੇਣਾ ਵੀ ਤੂੰ ਕੋਈ ਨਹੀਂ ਰੈਸਟ ਕਰ, ਬੈਠ ਆਪਦਾ ਮੌਜ ਨਾਲ, ਜਦੋਂ ਕੰਮ ਲਾਇਆ ਪੁੱਤ ਫਿਰ ਤੂੰ ਕੰਮ ਹੀ ਕਰਨਾ ਬਾਅਦ ਚ।
ਹਾਂ।
ਮੈਨੂੰ ਤਾਂ ਐਂ ਕਿਹਾ, ਤੁਸੀਂ ਐਂ ਕਹੀ ਜਾਂਦੇ ਐਵੇਂ ਦੀ ਆ।
ਨੀ ਭੈਣੇ, ਐਂ ਮੈਨੂੰ ਕਿਹਾ ਸੀਗਾ। ਹਾਂ, ਮੈਂ ਹੁਣ ਸਾਰਾ ਧੰਦਾ ਪਿੱਟਦੀ ਆ, ਤੈਨੂੰ ਵੀ ਲੱਗ ਜੂਗਾ ਪਤਾ। ਦਸ ਕੁ ਦਿਨ, ਦਸਾਂ ਦਿਨਾਂ ਨੂੰ ਤੇ ਆ ਵੀ ਮੈਂ ਬੁੜੀ ਵਾਸਤੇ ਚਾਹ ਤਾਂ ਲਿਆਵਾਂ, ਮੈਨੂੰ ਤਾਂ ਸੂਟ ਆਉਂਦਾ।
ਚਲੋ ਕੋਈ ਨਾ ਦੀਦੀ, ਫਿਰ ਆਜੋ ਫਿਰ ਸੂਟ ਦੇਖ ਲਈਏ। ਹਾਏ, ਤੁਸੀਂ ਬੁੜੀ ਆਨੇ ਹੋ ਉਹਨਾਂ ਨੂੰ?
ਮੈਂ ਤਾਂ ਬੁੜੀ ਕਹਿੰਦੀ ਆ, ਮੂੰਹ ਤੇ ਤਾਂ ਮੰਮੀ ਕਹਿੰਦੀ ਆ, ਆਸੇ ਪਾਸੇ ਹਰੇਕ ਨੂੰ ਬੁੜੀ ਕਹਿੰਦੀ ਆ। ਆ ਜਿਹੜੀਆਂ ਤੇਰੇ ਪੇਕਿਆਂ ਨੇ ਦਿੱਤੀਆਂ ਨਾ ਚੂੜੀਆਂ, ਇਹ ਨਾ ਇਹ ਦੋਨੇ ਨਾ ਮਾਵਾਂ ਧੀਆਂ ਏਡੀਆਂ ਖੋਟੀਆਂ, ਮੇਰੀਆਂ ਮੇਰੇ ਵੀ ਪੇਕਿਆਂ ਨੇ ਦਿੱਤੀਆਂ ਸੀਗੀਆਂ ਤੇ ਧੀ ਨੇ ਲਵਾ ਲਈਆਂ, ਕਹਿੰਦੀ ਮੇਰੇ ਕੰਮ ਆਉਣਗੀਆਂ ਵਿਆਹ ਨੂੰ ਤੇ ਤੇਰੀਆਂ ਵੀ ਨਵਾਉਣਗੇ।
ਹਾਂਜੀ। ਹਾਂ।
ਅੱਜ ਜਿਹੜੇ ਏਡੇ ਏਡੇ ਝੁਮਕੇ ਪਾਈ ਫਿਰਦੀ ਆ ਨਾ, ਖੜ ਜਾਏ ਤਾਂ ਕੱਲ ਜਾਂ ਪਰਸੋਂ ਨੂੰ ਲਵਾਈ ਲੈ ਕੇ ਵੀ ਉਹਨੇ ਉਹਨੇ ਕਹਿਣਾ ਭਾਬੀ ਇਹ ਤਾਂ ਬੜੇ ਸੋਹਣੇ ਆ, ਮੈਨੂੰ ਦੇ ਦੇ, ਐ ਕਹੂਗੀ ਤੈਨੂੰ।
ਹਾਂ। ਹਾਏ, ਐਵੇਂ ਦੇ ਆ।
ਹਾਂ, ਐਵੇਂ ਦੇ ਆ। ਚਲੋ ਤੁਸੀਂ ਆਪ ਚਾਹ ਨੂੰ ਨਾ ਲੇਟ ਹੋ ਗਈ, ਮੁੜ ਕੇ ਫਿਰ ਮੈਨੂੰ ਹੀ ਬੋਲੂਗੀ, ਤੈਨੂੰ ਤਾਂ ਕੁਛ ਕਹਿਣਾ ਨਹੀਂ ਨਵੀਂ ਵਿਆਹੀ ਨੂੰ।
ਕੁੜੇ ਬਣੀ ਨੀ ਚਾਹ ਹਜੇ?
ਆ ਗਏ ਮੰਮੀ ਜੀ, ਆ ਗਏ। ਆ ਲਓ ਮੰਮੀ, ਆ ਲਓ ਮੰਮੀ ਜੀ ਚਾਹ।
ਲਿਆ ਲਿਆ ਭਾਈ ਲਿਆ, ਰੱਖ ਦੇ।
ਦੀਦੀ ਤੁਸੀਂ ਵੀ ਬੈਠ ਜਾਓ।
ਬੈਠ ਜਾਓ ਤੁਸੀਂ ਵੀ ਸੂਟ ਦੇਖ ਲਓ, ਮੈਂ ਲਈ ਸੀ।
ਹੈ ਨੀ ਕੋਈ ਕੰਮ ਰਸੋਈ ਚ ਕਰੇ ਸਾਰੇ?
ਕਰੇ ਆਈ ਮੰਮੀ ਜੀ।
ਨਾ ਉਹਨੂੰ ਲੈਣਾ ਸੀ ਕੰਮ, ਮੁੜ ਕੇ ਮੁਸਕਾਈ ਜਾਂਦੀ।
ਹਾਲੇ ਮੰਮੀ ਜੀ ਭਾਂਡੇ ਪਏ ਆ ਧੋਣ।
ਮੰਮੀ ਜੀ, ਅੱਜ ਤਾਂ ਨਾ ਬਾਹਰ ਬਾਹਲੀ ਗਰਮੀ ਸੀ।
ਗਰਮੀ ਤਾਂ ਹੀ ਆ ਪੁੱਤ, ਪੁੱਛ ਨਾ ਤੂੰ, ਗਰਮੀ ਵਾਲਾ ਤਾਂ ਅੰਤ ਆਇਆ ਪਿਆ, ਭਾਦੋਂ ਦਾ ਸਾਰਾ ਮਹੀਨਾ ਜਾਣ ਵਾਲਾ।
ਆ ਗਈ ਕੋਮਲ, ਠੀਕ ਆ?
ਹਾਂਜੀ ਭਾਬੀ ਜੀ।
ਕਿਵੇਂ ਰਿਹਾ ਅੱਜ ਦਾ ਡੇ?
ਬਾਹਲਾ ਵਧੀਆ ਰਿਹਾ।
ਹੋਰ ਠੀਕ ਆ?
ਹਾਂਜੀ।
ਬੱਸ ਮਿਲ ਗਈ ਸੀ ਟਾਈਮ ਨਾਲ?
ਹਾਂਜੀ।
ਠੀਕ, ਚੱਲ ਚਾਹ ਪੀ ਲੈ।
ਅਸਾਂ ਕੁਛ ਨਹੀਂ ਬੋਲਣਾ ਹਨਾ।
ਨੀ ਪੁੱਤ ਐ ਨਾ ਸਿੱਟਿਆ ਕਰ ਕਿਤਾਬਾਂ, ਵੇਖ ਲੈ ਤੇਰੇ ਵੀਰ ਪੜ੍ਹ ਪੜ੍ਹ ਕੇ ਡਿਊਟੀਆਂ ਤੇ ਲੱਗ ਗਏ ਆ, ਸਿੱਟਦੀਆਂ ਮਾਰਦੀਆਂ ਚਲਾ ਚਲਾ ਕੇ। ਚਾਹ ਸੁੱਕੀ ਲਿਆਈ ਆ ਕਿ ਫਰਾਈਆਂ ਫਰੂਈਆਂ ਲਿਆਂਦੀ? ਨਾਲੇ ਜਵਾਕੜੀ ਨੂੰ ਪਾਣੀ ਲਿਆ ਦੇ, ਤੈਨੂੰ ਪਤਾ ਵੀ ਇੰਨੀ ਗਰਮੀ ਚੋਂ ਆਈ ਆ।
ਲਿਆ ਦਿੰਨੀ, ਲਿਆ ਦਿੰਨੀ ਆ ਮੰਮੀ ਜੀ, ਲਿਆ ਦਿੰਨੀ, ਲਿਆ ਦਿੰਨੀ ਆ।
ਬੈਠੀ ਆ ਗੂੰਗਾ ਬਣੀ। ਹਾਂ, ਚਾਹ ਚੱਕਣ ਲੱਗੀ ਨੀ। ਦੱਸ ਦੀ ਭਰਾਵਾ, ਲੈ ਆ ਚਾਹ ਪਾਣੀ, ਕੁੜੇ ਕੁੜੀ ਦਾ ਸੰਗ ਸੁੱਕੀ ਜਾਂਦਾ। ਮੁੜ ਕੇ ਕਰਕੇ।
ਆ ਗਈ ਮੰਮੀ ਜੀ, ਆ ਗਈ, ਆ ਗਈ। ਆ ਲਓ, ਆ ਲਓ ਕੋਮਲ ਪਾਣੀ। ਆ ਬਣਾਈ ਆ ਮੰਮੀ ਜੀ ਚਾय।
ਹੁਣ ਚਾਹ ਵੀ ਲਿਆਂਦੀ ਫੇਰ ਬਹਿੰਦੀ ਜਾਂਦੀ ਆ।
ਆ ਤੱਤਾ ਜਿਹਾ ਪਾਣੀ ਲਿਆਦਾ ਭਾਬੀ ਮੈਨੂੰ।
ਹਾਏ ਦੀਦੀ, ਮੈਂ ਤਾਂ ਠੰਡਾ ਲਿਆਈ ਸੀ।
ਜਾਂ ਤੂੰ ਚਾਹ ਦੀ ਘੁੱਟ ਲਿਆ ਦੇ ਜਵਾਕੜੀ ਨੂੰ। ਮਾਰਿਆ ਮੱਥੇ ਬੱਬਲ ਕੱਤਾ ਪਾਣੀ ਆ, ਲੈ ਜਾ ਚਾਹ ਪਾਣੀ ਚੱਕ ਚੱਕ ਆ ਪਾਣੀ ਜਿਹਾ
ਲਿਆ ਲਿਆ।
ਬੋਲਣਾ ਬੋਲਣਾ ਜਾਂ ਜਾਂ ਬੋਲਣਾ।
ਲੈ ਜਾ, ਇੱਥੇ ਡੋਲ ਦੇਣਗੇ ਪਰੇ। ਅੱਜ ਫਿਰਦਾ ਜਵਾਕ ਇੱਥੇ। ਆ ਤਾਂ ਬਾਹਲਾ ਸੋਹਣਾ ਨੀ, ਮੇਰੇ ਪੁੱਤ ਵਰਗਾ ਹੀ ਆ ਜਮਾਂ, ਤੇ ਸਿਆਣਾ ਵੀ ਬਾਹਲਾ। ਇਹਦੀ ਮਾਂ ਤਾਂ ਜਮਾਂ ਕਮਲੀ ਆ। ਕਰ ਲਿਆ ਕਰ ਮੋੜਾ ਭਾਈ, ਕਿੰਨਾ ਕੁ ਸੱਚੀ ਮੇਰਾ ਦਿਮਾਗ ਠਾ ਦਿੰਦੀ ਆ।
ਆ ਗਏ ਮੰਮੀ ਜੀ, ਆ ਗਏ, ਹੁਣ ਟਾਈਮ ਤਾਂ ਲੱਗਦਾ। ਆ ਚਾਹ ਪੀ ਲੈ।
ਟਾਈਮ ਲੱਗਣਾ ਬੜਾ, ਤੂੰ ਚੀਨ ਚ ਗਈ ਸੀ ਜਿਹੜੀ ਚਾਹ ਨੀ ਚੱਕ ਕੇ ਮੁੜੀ ਤੇ। ਹਾਂ,
ਆ ਗਈ ਫਿਰ ਮੰਮੀ ਜੀ ਮੈਂ।
ਚੱਕ ਲੈ ਭਾਈ ਪੁੱਤ ਤੂੰ ਵੀ ਚਾਹ
ਬਸ ਕੋਈ ਨੀ, ਚੱਕ ਲੈ।
ਚੱਕ ਲੈ, ਚੱਕ ਲੈ, ਕੁੜੀ ਪਾਣੀ ਬਣ ਗਿਆ ਨਹੀਂ, ਘੰਟਾ ਹੋ ਗਿਆ ਭਾਈ ਨੂੰ।
ਆ ਲਿਓ।
ਲੈ ਮੈਨੂੰ ਵੀ ਫੜਾ ਦੇ ਕਿ ਕਿਸੇ ਨੂੰ ਹੋਰ ਸੱਦਾਂ।
ਮੰਮੀ ਜੀ, ਆ ਵੀ ਖਾ ਲਓ, ਮੈਂ ਲਿਆਈ ਸੀ ਬਣਾ ਕੇ।
ਆ ਲੈ ਲੈ ਪੁੱਤ ਤੂੰ ਲੈਣੇ ਆ? ਲੈ ਲੈ ਲੈ।
ਨਾ ਮੰਮੀ, ਮੈਂ ਨਹੀਂ ਖਾਣੀਆਂ ਫਰਾਈਆਂ ਫਰੂਈਆਂ, ਮੇਰਾ ਤਾਂ ਚੌਲ ਖਾਣ ਨੂੰ ਦਿਲ ਕਰਦਾ, ਮੈਂ ਤਾਂ ਚੌਲ ਖਾਣੇ ਆ।
ਕੋਈ ਨੀ, ਧਰ ਲੈਨੇ ਚੌਲ ਵੀ ਬਣਵਾ ਲੈਨੇ। ਤੇਲ ਘੱਟ ਲਾਇਆ ਕਰ, ਇੰਨੇ ਇੰਨਾ ਤੇਲ ਲਾ ਲੈ, ਖਾ ਲਾ ਤੂੰ,
ਨਹੀਂ, ਮੈਂ ਤਾਂ ਨਹੀਂ ਖਾਣੀ।
ਖਾ ਲਾ।
ਨਹੀਂ ਨਹੀਂ ਮੰਮੀ ਜੀ, ਮੈਂ ਨਹੀਂ ਖਾਣੀ।
ਚੰਗਾ ਫਿਰ ਚਾਹ ਪੀ ਕੇ ਕੁੜੀ ਨੂੰ ਚੌਲ ਧਰ ਦੇ ਜਵਾਕੜੀ ਨੂੰ।
ਧਰ ਦਿੰਦੀ ਹਾਂ, ਧਰ ਦਿੰਦੀ
ਹਾਂ, ਚੱਲ ਪਈ। ਲੈ ਫੜ ਆਹ ਗਲਾਸ ਰੱਖ ਦੇ।
ਆਹ ਦੇਖ ਲਓ ਮੰਮੀ ਜੀ, ਅੱਜ ਤਾਂ ਭਾਬੀ ਜੀ ਨੇ ਚਾਹ ਵੀ ਨਹੀਂ ਚੱਜ ਦੀ ਬਣਾਈ।
ਕੀ ਭੈਣੇ ਆਈ ਐ, ਇਹਨੂੰ ਕਿੰਨਾ ਕੁ ਬੰਦਾ ਕੋਈ ਸਮਝਾ। ਜਾਂ ਹੁਣ ਚੌਲ ਧਰ ਦੇ ਕੁੜੀ ਨੂੰ, ਉੱਠ ਖੜਾ, ਲੈ ਜਾ ਭਾਂਡੇ ਚੱਕ ਕੇ।
ਧਰ ਦਿੰਦੀ ਹਾਂ ਮੰਮੀ।
ਹਾਂ, ਲੈ ਜਾ।
ਦੀਦੀ, ਆ ਭਾਂਡੇ ਰੱਖਿਆ, ਮੈਂ ਸੂਟ ਵਿਖਾਦਾ ਪਹਿਲਾਂ,
ਆਉਣੀ ਆ।
ਹੁਣ ਉੱਥੇ ਹੀ ਨਾ ਖੜ ਜੀ, ਛੇਤੀ ਮੁੜਿਆ ਲੀੜੇ ਵੇਖ ਕੇ ਫਿਰ ਚੌਲ ਬਣਾ ਦੇ ਜਵਾਕੜੀ ਨੂੰ।
ਫਿਰ ਜਾ ਕੇ ਬਣਾ ਲਿਆ ਚੌਲ।
ਤੜਕੇ ਦੀ ਗਈ ਆ ਦੋ ਇੱਕ ਬਰਕੀ ਖਾਧੀ ਖਣੀ ਨਹੀਂ ਹੋਣੀ।
ਆ ਗਈ ਮੰਮੀ, ਬਣਾ ਦਿੰਦੀ ਹਾਂ।
ਹਾਂ,
ਆ ਮੰਮੀ ਜੀ, ਤੁਹਾਡਾ ਸੂਟ ਆ। ਆ ਕੋਮਲ, ਤੇਰਾ ਸੂਟ। ਦੀਦੀ, ਆ ਤੁਹਾਡਾ ਸੂਟ, ਨਾਲੇ ਜਾਪਨੂਰ ਦਾ ਵਿੱਚ ਵੀਰੇ ਦਾ ਵੀ ਇਹ ਸੂਟ।
ਠੀਕ।
ਤੂੰ ਤਾਂ ਗੱਲ ਬਹੁਤ ਸੋਹਣਾ ਹੈ।
ਬਹੁਤ ਸੋਹਣੇ ਆ ਦੀਦੀ ਸੂਟ, ਬਹੁਤ ਸੋਹਣਾ ਸੂਟ ਹੈ।
ਚੰਗਾ ਰੱਖ ਦੇ ਲਵਾਰੀ ਜਾਂ ਧਰ ਲੈ ਚੌਲ ਕੁੜੀ ਯਾਰ।
ਹੁਣ ਇੱਥੇ ਨਾ ਬੈਠ ਰਹੋ ਨਾ, ਰੱਖ ਲੈ ਤੇ ਅਸੀਂ ਆਪਦੇ, ਤੂੰ ਜਾ ਆਪਦੇ ਰੱਖ ਲੈ।
ਠੀਕ ਹੈ, ਚਲੋ ਮੰਮੀ, ਮੈਂ ਵੀ ਆਉਣੀ ਆ, ਮਾੜਾ ਹੈਲਪ ਕਰਾ ਦਾਂ ਦੀਦੀ ਨਾਲ ਕੋਈ ਨਾ ਜਾ ਕੇ ਕੱਟ
ਚੰਗਾ, ਜਾ ਜਾ। ਹੈਲਪ ਹੁਲਪ ਨਾ ਕਰਾਉਣਾ ਬਾਈ ਜੀ, ਤੂੰ ਆਰਾਮ ਕਰ ਲੈ, ਕੋਈ ਨਹੀਂ।
ਠੀਕ ਹੈ ਮੰਮੀ।
ਹਾਂ, ਆ ਭਾਈ ਆ ਹੁਣ ਨਵਾਂ ਸੂਟ ਲਾ ਦੇ ਤੇ ਦੂਜੇ ਪਾ ਲਾ ਕੋਈ।
ਠੀਕ ਹੈ ਮੰਮੀ।
ਹੋਰ
ਭਾਬੀ ਦਾ ਸੂਟ ਵੇਖੀ ਕਿੱਡਾ ਸੋਹਣਾ ਲੈ ਕੇ ਆਂਦਾ, ਆਪਣੇ ਦੇਖ।
ਮੈਂ ਤਾਂ ਅੱਗੇ ਦੇਖੀ ਜਾਂਦੀ ਆ, ਆਪਣਾ ਤੇਰੇ ਪਾਉਣ ਵਾਲਾ ਸੂਟ।
ਮੰਮੀ, ਮੈਂ ਤਾਂ ਕਦੇ ਉਹੀ ਨਹੀਂ ਇਹੋ ਜਿਹਾ ਸੂਟ ਪਾਇਆ।
ਸੜਿਆ ਸੂਟ ਲਿਆ ਆ। ਤੇਰੇ ਡੈਡੀ ਨੇ ਵੇਖ ਕੰਬਲ ਲਾਇਆ, ਭਲਾ ਡੈਡੀ ਕੰਬਲ ਲਾਊਗਾ? ਆ ਪੈਂਟ ਸ਼ਰਟ ਲਾ ਦੇ ਬੰਦਾ।
ਤੁਸੀਂ ਤਾਂ ਇੰਨੇ ਫਿੱਕੇ ਰੰਗ ਉਹੀ ਨਹੀਂ ਕਦੇ ਪਾਏ।
ਆ ਹੋਰ ਆ, ਜਿਵੇਂ ਨੱਬੇ ਸਾਲਾਂ ਦੀ ਹੁੰਦੀ ਬੁੜੀ, ਆਹ ਵੱਢ ਤਾਂ ਬੁੜੀ ਦਾ ਕਿਹੜਾ ਸੂਟ ਪੂਆ। ਹਾਂ, ਆ ਜਵਾਕ ਜੇ ਨੂੰ ਵੀ ਨਹੀਂ ਫੜਦੀ ਨਾ ਨੂੰ ਲੱਭ ਜਾ। ਬੀਜੀ ਬਾਅਦ ਚੋਂ ਨੀ ਨਹਾ ਲੈਣੇ। ਚੱਲ ਚੱਲ ਨਹਾਓ, ਚੱਲ।
ਆਪਾਂ ਨੂੰ ਵੀ ਪੈ ਅਸੀਂ ਵੀ ਪੈ ਆ ਤੂੰ ਵੀ ਪੈ
ਆਖੇ ਨੀ ਲੱਗਦਾ। ਤੂੰ ਹਾਜ਼ਰ ਜਵਾਬੀ ਨਾ ਮੇਰੇ ਨਾਲ ਕਰ, ਚੱਲ।
ਆਟਾ ਪਾਣੀ ਨੂੰ ਦੇ
ਕੰਨ ਤੇ ਮਾਰਿਆ ਕਰ ਮੰਮੀ ਇਹਨਾਂ ਦੇ ਦੋ।
ਐ ਭੂਏ ਚੜਿਆ ਇਹ ਪਿਆ ਟੇਕ ਕੇ ਚੁੱਪ ਕਰਕੇ ਥੱਲੇ। ਆਇਆ ਪਾ ਦੇ ਝੋਲੇ ਜਿਹੇ ਚ ਪਰੇ, ਦੇ ਦਿਆਂਗੇ ਕਿਸੇ ਨੂੰ, ਦੇਣ ਲੈਣ ਚ ਲਾ ਦਿਆਂਗੇ। ਪਾ।
ਹਾਂ ਮੰਮੀ।
ਪਾ ਆਈ ਪਾ ਦੇ ਪਰੇ ਸੈੱਟ। ਜਾ ਜਾ ਫਿਰ ਰੱਖਿਆ ਪਰੇ ਵੇਚ ਦੇ ਤੇ ਪੈ ਜਾ, ਦਸ ਮਿੰਟਾਂ ਚ ਬਣਾਉਂਦੀ ਚੌਲ, ਫਿਰ ਖਾ ਲਈ। ਮੈਂ ਤਾਂ ਆਪੇ ਹੀ ਨਹੀਂ ਦੱਸ ਯਾਰ।
ਬੜੇ ਸੂਟ ਲਿਆ ਕੇ ਦਿੱਤੇ ਆ, ਸੜੇ ਸੂਟ ਹੈ। ਮੈਂ ਤਾਂ ਮੰਮੀ ਨੂੰ ਕਹੂੰਗੀ ਮੈਨੂੰ ਸੋਹਣਾ ਜਿਹਾ ਸੂਟ ਲਿਆ ਕੇ ਦੇ। ਹੂੰ।
ਪੈ ਜਾ ਪੁੱਤ, ਆ ਜਾਂਦੇ ਬਣ ਕੇ ਚੌਲ। ਚੱਲ ਮੈਂ ਤੇਰੀ ਭੂਆ ਨੂੰ ਪੈਣ ਦੇ, ਪਰੇ ਹੋ।
ਆਂਟੀ ਦਾ ਇਹਨਾਂ ਨੂੰ ਭੂਆ ਨੂੰ ਦਾ ਆਪਾਂ ਨੂੰ ਵੀ।
ਹਾਂ।
ਮੰਮੀ, ਹੁਣ ਨਾ ਮੈਨੂੰ ਸੋਹਣਾ ਜਿਹਾ ਸੂਟ ਬਣਾ ਦਿਓ, ਭਾਬੀ ਨੇ ਤਾਂ ਬਣਾ ਕੇ ਦੇਤਾ।
ਕੋਈ ਨੀ ਪੁੱਤ, ਤੇਰੇ ਡੈਡੀ ਦੀ ਤਨਖਾਹ ਆਈ ਨਾ ਜਿੱਦੇ ਤੇ ਉਹਨੂੰ ਮੈਂ ਕਹਿ ਦੂੰਗੀ ਪੈਸੇ ਇੱਧਰ ਪਾ ਦੂਗਾ ਤੇ ਬਣਾ ਲਿਆਵਾਂਗੇ ਸੂਟ ਤਾਂ ਕੋਈ ਨੀ। ਨਾਲ ਤੈਨੂੰ ਸੋਹਣੇ ਜਿਹੇ ਨਿੱਕੇ ਨਿੱਕੇ ਟੌਪਸ ਕਰਾ ਦੂੰਗੀ ਸਿਆਣੇ ਦੇ, ਹੌਲੇ ਜਿਹੇ ਪਾਏ ਜਾਂਦੇ ਬਾਹਰ ਅੰਦਰ।
ਭਾਬੀ ਨੇ ਤਾਂ ਆਪ ਮੰਮੀ ਮੈਨੂੰ ਜਮਾਂ ਗੰਦ ਸੂਟ ਲਿਆ ਕੇ ਮੱਥੇ ਮਾਰਤੇ ਸੀ। ਚਲ ਉਦੋਂ ਤਾਂ ਮੈਂ ਛੋਟੀ ਸੀਗੀ।
ਆ ਨਾ ਭਾਈ, ਉਹਦਾ ਉਹ ਤੂੰ ਹਿਸਾਬ ਲਾ, ਦਸ ਸਾਲ ਹੋ ਗਏ, ਉਹ ਮਾਂ ਦੀ ਧੀ ਨੇ ਕਦੇ ਚੱਜ ਦਾ ਸੂਟ ਨਾ ਸਾਨੂੰ ਲਿਆ ਕੇ ਦਿੱਤਾ। ਮੈਂ ਤਾਂ ਦੇਣ ਲੈਣ ਚ ਲਾ ਦੇ ਸੀ ਸਾਰੇ। ਚੁੱਪ ਕਰ ਨਾ ਕਿਵੇਂ।
ਮੰਮੀ, ਮੈਂ ਤਾਂ
ਬਸ ਇੰਨਾ ਕੀ ਬੋਲਣਾ।
ਦਾਦੀ ਨਾਲੇ ਨਾ ਭੂਆ ਨੂੰ ਨਾ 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 ਗੱਲਾਂ ਕਰਦਾ ਭੂਆ ਨਾਲ ਮੰਮੀ ਨੂੰ ਰੋਕੂਗਾ। ਆ ਦਾਦੀ ਜੀ, ਤੂੰ ਭੂਆ ਨੂੰ ਕੀ ਗੱਲਾਂ ਦਾ ਨਾ ਮੰਮੀ ਨੂੰ ਦੱਸੂਗਾ।
ਦੱਸੇਗਾ ਮੰਮੀ ਨੂੰ ਮਾਰੇ ਨਾ ਮੈਂ ਇੱਕ ਮੂੰਹ ਰੰਗ ਦੂੰ, ਕਰ ਚੁੱਪ।
ਮੇਰੇ ਐਟਮੀ ਇੱਥੇ ਰੋ ਬੇ, ਇੱਥੇ ਰੋ ਖਾਣਾ।
ਦੱਸੂਗਾ ਇਹ ਮੰਮੀ। ਮੰਮੀ ਨੂੰ। ਚੁੱਪ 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 ਕਰ ਜਾ, ਖੇਡ ਲਾ ਤਾਂ ਖੇਡਿਆ ਵੀ ਨਹੀਂ ਜਾਂਦਾ। ਡਰ ਘੰਟਾ ਨਹੀਂ ਨੀ ਕਿਤੋਂ ਸੱਚੀ ਨਾ ਦੱਸ ਦੇ ਟੇਂਗਰਾ ਜਾ, ਮਿੰਟ ਲੱਗੂਗਾ ਦੱਸਣ ਲੱਗਿਆ ਦੀ ਮਾਂ ਨੂੰ।
ਦੱਸ ਤੂੰ ਜਾਂ ਤਾਂ ਦੱਸ ਦੇ ਸਹੀ।
ਹਾਂ, ਪਤਾ ਨਹੀਂ ਨਾ ਫਿਰ ਮੁੰਡੇ ਨੂੰ ਫੋਨ ਲਾਉਣਗੇ, ਗਾਂ ਲੜਾਈ ਹੋਰ ਪਵਾਉਣਗੇ। ਹਾਂ ਹਾਂ।
ਮੰਮੀ, ਮੈਂ ਤੈਨੂੰ ਇੱਕ ਗੱਲ ਪੁੱਛਾਂ? ਜਿਹੜੀਆਂ ਭਾਬੀ ਦੇ ਚੂੜੀਆਂ ਪਾਈਆਂ, ਉਹ ਕਿੱਡੀਆਂ ਸੋਹਣੀਆਂ, ਮੈਨੂੰ ਵੀ ਉਹਦੀਆਂ ਕਰਾ ਦੋਗੇ?
ਲੈ ਕਰਾਉਣੀ ਆ ਕਿ ਪੁੱਤ, ਚਾਰ ਕੁ ਦਿਨ ਪਾ ਲੈਂਦੇ ਨੂੰ, ਕਰ ਲੈਂਦੇ ਚਾਅ ਪੂਰਾ, ਉਹਦੀਆਂ ਹੀ ਲਵਾ ਲਾਂਗੇ ਆਪਾਂ। ਜ਼ਰੂਰੀ ਪੈਸੇ ਲਵਾਉਣੇ ਆ?
ਹਾਂ, ਆ ਵੀ ਸਹੀ ਗੱਲ ਆ।
ਹਾਂ, ਉਹਦੀਆਂ ਲਵਾ ਲਾਂਗੇ, ਕੋਈ ਨਾ, ਚਾਰ ਕੁ ਦਿਨ ਠਹਿਰ ਜਾ।
ਹਮ।
ਫਿਰ ਅਗਲੇ ਕਹਿਣਗੇ ਹੁਣੇ ਹੀ ਲਵਾ ਲਏ। ਚਾਰ ਕੁ ਦਿਨ ਠਹਿਰ ਕੇ ਲਵਾਵਾਂ।
ਮੰਮੀ, ਆ ਮੁੰਡਾ ਜਿਹਾ ਵੀ ਨਾ ਤੂੰ ਬਾਹਲਾ ਹੀ ਸਿਰ ਚੜਾ ਲਿਆ। ਕੋਈ ਨੀ, ਛੁੱਟੀਆਂ ਹੋਣ ਦੇ, ਇਹਨੂੰ ਤਾਂ ਮੈਂ ਸੁਧਾਰੂੰਗੀ।
ਚੱਲ ਨੀ ਜਵਾਕ ਆ, ਖੇਡਦਾ ਫਿਰਦਾ, ਕੋਈ ਨੀ।
ਆਪਾਂ ਨੂੰ ਨਾ ਮੁੱਕਾ ਮਾਰਿਆ।
ਮੰਮੀ, ਹਜੇ ਤੱਕ ਭਾਬੀ ਦੇ ਚੌਲ ਹੀ ਨਹੀਂ ਬਣੇ, ਕਿੰਨਾ ਚਿਰ ਹੋ ਗਿਆ।
ਚੱਲ ਕੋਈ ਨੀ, ਦਸ ਮਿੰਟ ਪੈ ਜਾ, ਆ ਜਾਂਦੀ ਆ। ਸੌਂ ਜਾ ਬਸ।
ਅੰਮਾ ਜੀ।
ਨੀ ਕੁੜੇ, ਚੌਲ ਬਣੇ ਨੀ ਹਜੇ, ਕੁੜੀ ਨੂੰ ਭੁੱਖੀ ਮਾਰਦੇ ਅੱਜ ਤੂੰ।
ਨਾ ਇੰਨਾ ਚੀਕਦੀ ਆ, ਇੰਨਾ ਚੀਕਦੀ ਆ ਕਿ ਹੁਣ ਬੰਦ ਹੀ ਬਣਨਗੇ ਚੌਲ। ਬੰਦੇ ਮਾਰਦੀ ਐ।
ਉੱਠ ਖੜ ਨੀ ਕੁੜੀਏ, ਲੈ ਆਈ ਚੌਲ। ਮੋੜੇ ਕਰ ਹੀ ਲਏ, ਮੈਂ ਤਾਂ ਆਖਿਆ ਕਿਤੇ ਲੰਗਰ ਲਾਉਣ ਉੱਠ ਗਈ ਚੌਲਾਂ ਦਾ।
ਆਲੇ ਮੰਮੀ ਚੌਲ। ਹੁਣ ਮੰਮੀ ਜੀ ਖਾਂਦੇ ਬਣਨਗੇ ਨਾ ਚੌਲ, ਦੀਦੀ ਨੇ ਤਾਂ ਫਿਰ ਮੈਂ ਤਾਂ ਸੁਨੇਹਾ ਲਾਤਾ।
ਲਾਉਣੇ ਹੀ ਆ ਫਿਰ ਹੁਣ, ਜਮਾ ਹੀ ਆਈ ਚੌਲ ਬਾਬਾ, ਮੈਂ ਤਾਂ ਆਖਿਆ ਕਿਤੇ ਲੰਗਰ ਲਾਉਣ ਉੱਠ ਗਈ ਚੌਲਾਂ ਦਾ।
ਨਹੀਂ ਮੰਮੀ ਜੀ, ਫਿਰ ਖਾਣੇ ਹੀ ਪੈਣੇ ਸੀ ਨਾ।
ਬਾਨਾਂ ਨੂੰ ਤਾਂ ਬੜਾ ਤੂੰ ਕੜਾਹਾ ਵਾਲਣਾ ਸੀ, ਕਾਹਨੂੰ ਕੌਲੀ ਚ ਚੌਲ ਪਾ ਲਏ, ਤੈਨੂੰ ਪੈਣੀ ਪਲੇਟ ਚ ਪਾ ਲਿਆ ਹੁਣ।
ਜਿੰਨੇ ਕੁ ਭੈਣ ਨੇ ਖਾਣੇ ਫਿਰ ਮੈਂ ਉਨੇ ਕੁ ਪਾ ਲਏ।
ਲੈ ਮੰਮੀ, ਬਣਾ ਕੇ ਵੀ ਲਾਤੇ ਲੱਲਰ, ਆ ਵੀ ਕਿਸੇ ਕੰਮ ਦੇ ਨਹੀਂ ਬਣੇ, ਫਿੱਕੇ ਮੱਥੇ ਮਾਰਤੇ ਮੇਰੇ।
ਨੀ ਭਾਈ, ਤੂੰ ਕੋਈ ਚੱਜ ਦਾ ਕੰਮ ਕਰ ਲਿਆ ਕਰ, ਕਿਉਂ ਹਿਆ ਲਵਾਉਣੀ ਹੁੰਦੀ ਸਾਰਿਆਂ ਤੋਂ? ਤੈਨੂੰ ਕਿਉਂ ਨੀ ਤੈਨੂੰ ਖਾਣਾ ਪੀਣਾ ਤੈਨੂੰ ਬਣਾਉਣਾ ਆਉਂਦਾ ਤੈਨੂੰ?
ਮੰਮੀ, ਮੈਂ ਤਾਂ ਆਪਦੇ ਜਾਣੇ ਬਹੁਤ ਵਧੀਆ ਬਣਾ ਕੇ ਲਿਆਈ ਸੀ ਮੰਮੀ ਜੀ।
ਜਾ ਲੈ ਜਾ ਭਾਈ, ਮੇਰੇ ਨਾਲ ਬਾਹਲੀਆਂ ਗੱਲਾਂ ਨਾ ਕਰ, ਜਾ ਲੈ ਜਾ, ਜਾ ਲੈ ਜਾ। ਜਾ ਭਾਈ, ਕੋਈ ਆਰਡਰ ਕਰਕੇ ਖਾ ਲਾ ਕੁਛ ਬਾਹਰੋਂ ਸਵਿੱਗੀ ਸਵੂਗੀ ਤੋਂ। ਕਿਹੜਾ ਮੱਥਾ ਮਾਰੇ ਇਹਨਾਂ ਨਾਲ ਸਾਰੀ ਦਿਹਾੜੀ, ਜਾ ਉੱਠ ਖੜ।
ਲਿਆ ਮੰਮੀ, ਫੜਾ ਫੋਨ, ਆਰਡਰ ਤਾਂ ਇਸੇ ਤੋਂ ਹੀ ਹੋਊਗਾ।
ਹਾਂ, ਮਾਂ ਦੇ ਖਾਤੇ 'ਚ ਮਕਾ ਪੈਸੇ ਆਪਦੇ, ਤੇਰੇ ਕੋਲੇ ਹੈ ਨਹੀਂ ਕੁਛ, ਸਾਰੇ ਮਾਂ ਨੂੰ ਖਾਣ ਨੂੰ ਲੱਗੇ।
ਲੈ ਮੰਮੀ, ਅੱਜ ਤਾਂ ਇਹਦੇ 'ਚ ਕੋਈ ਆਰਡਰ ਵੀ ਹੈ ਨਹੀਂਗਾ, ਸਾਰੀਆਂ ਬੇਕਰੀਆਂ ਬੰਦ ਹੋਈਆਂ ਪਈਆਂ ਨੇ।
ਜਾਂ ਭੁਜੀਆ ਭਾਜੀਆ ਖਾ ਲਾ ਕੋਈ, ਸੌ ਪਿਆ ਹੁਣ ਆਪਣੇ ਘਰੇ ਹੈ ਨਹੀਂ ਕੁਛ ਖਾਣ ਨੂੰ ਲੱਲੜ ਪੱਲੜ, ਉਹ ਖਾ ਲਾ ਜਾ।
ਬਸ ਤੁਸੀਂ ਤਾਂ ਮੇਰੇ ਨਾਲ ਹੀ ਐਂ ਕਰਨਾ।
ਮੈਂ ਤਾਂ ਸਾਰਿਆਂ ਨਾਲ ਹੀ ਕਰਦੀ, ਮਾਂ ਹੀ ਮਾੜੀ ਆ ਸਾਰਿਆਂ ਦੀ।
ਇਹਨਾਂ ਦਾ ਤਾਂ ਜਿੰਨਾ ਮਰਜ਼ੀ ਕਰ ਲਓ ਮਾਵਾਂ ਧੀਆਂ ਦਾ, ਇਹਨਾਂ ਨੇ ਤਾਂ ਆਹੀ ਕੁਛ ਕਰਨਾ। ਲੈ, ਇੰਨੇ ਸਵਾਦ ਚੌਲ ਬਣੇ ਆ, ਨੱਕ ਤੇ ਨਹੀਂ ਚੜੇ। ਅੱਗੇ ਚਾਹ ਬਣਾਈ ਮੰਮੀ ਜੀ, ਚਾਹ ਨਹੀਂ ਕਿਸੇ ਦੀ ਬਣਾਈ, ਨੱਕਲ ਪਾਣੀ ਮੇਰੇ ਮੱਥੇ ਮਾਰੇ। ਦੱਸ ਮੈਂ ਹੁਣ ਦੱਸ ਕੀ ਕਰਨ ਵਾਲੇ, ਤਾਂ ਸਾਰਾ ਰਸੋਈ ਦਾ ਧੰਦਾ ਕੀਤਾ, ਸਵੇਰ ਦੀ ਖੱਪੀ ਜਾਂਦੀ ਆ ਤੇ ਐਸ਼ ਕਰਾਉਂਦਾ। ਕਿੰਨਾ ਸੋਹਣਾ ਉਹਦੇ ਸੂਟ ਪਾਇਆ ਸੀ ਤੇ ਕਿੰਨੇ ਸੋਹਣੇ ਉਹਦੇ ਝੁਮਕੇ ਪਾਏ ਸੀ, ਕਿੰਨੀਆਂ ਸੋਹਣੀਆਂ ਉਹਦੇ ਪੇਕਿਆਂ ਨੇ ਚੂੜੀਆਂ ਦਿੱਤੀਆਂ। ਕੋਈ ਨਹੀਂ ਭੈਣੇ, ਦਸ ਕੁ ਦਿਨ ਤੂੰ ਵੀ ਖੜ ਜਾ, ਤੇਰੇ ਨਾਲ ਵੀ ਹੋਣਗੀਆਂ। ਕਰ ਲੈ ਐਸ਼ ਜਿੰਨੀ ਕਰਨੀ ਆ ਤੂੰ, ਫਿਰ ਤਾਂ ਮੇਰੇ ਵਾਲਾ ਹੀ ਹਾਲ ਹੋਣਾ ਇਹਦੇ ਨਾਲ। ਕਰ ਲੈ ਜਿੰਨੀ ਐਸ਼ ਕਰਨੀ ਆ ਭੈਣੇ। ਚੱਲ ਪੈਣੀ ਆ ਦਸ ਮਿੰਟ, ਮੈਂ ਪੈ ਹੀ ਜਾ। ਚੱਲ ਓਏ, ਥੱਕ ਗਈ ਸਵੇਰ। ਮੈਨੂੰ ਤਾਂ ਪੈਣਾ ਵੀ ਇਹਨਾਂ ਸੋਫਿਆਂ ਤੇ ਹੀ ਪੈਣਾ। ਆਪ ਚੜ੍ਹ ਕੇ ਨਵਾਂ ਧੀਆਂ ਬੈੱਡਾਂ ਤੇ ਪੈ ਜਾਂਦੀਆਂ, ਨਵੀਂ ਵਿਆਹੀ ਤੇ ਤਾਂ ਅੰਦਰ ਨਹੀਂ ਵੜਦੀਆਂ, ਮੇਰੇ ਬੈੱਡਾਂ ਤੇ ਚੜੀਆਂ ਰਹਿੰਦੀਆਂ। ਵਾਹ ਵਾਹ, ਉੱਥੇ ਏਸੀ ਵੀ ਲੱਗਿਆ। ਚੱਲ ਫੋਨ ਵੇਖ ਲਾ ਦਸ ਮਿੰਟ।
ਭਾਬੀ ਭਾਬੀ, ਮੈਨੂੰ ਤਾਂ ਕੁਛ ਖਾਣ ਨੂੰ ਲੱਭਿਆ ਨਹੀਂ, ਜੇ ਕੁਛ ਘਰੇ ਪਿਆ ਖਾਣ ਨੂੰ ਤਾਂ ਮੈਨੂੰ ਤੂੰ ਹੀ ਦੇ ਦੇ।
ਨੀ ਕੋਮਲੇ, ਗੱਲ ਸੁਣ, ਜੇ ਤਾਂ ਮੈਂ ਅੱਗੇ ਚਾਹ ਦੇ ਨਾਲ ਉਹ ਫਰਾਈ ਜੇ ਬਣਾ ਕੇ ਲਈ ਹੈ, ਤੂੰ ਆਖਿਆ ਮੈਂ ਇਹ ਨਹੀਂ ਖਾਣੇ ਮੰਮੀ, ਮੈਨੂੰ ਤਾਂ ਚੌਲ ਬਣਾ ਕੇ ਦੇ।
ਤੇ ਮੈਂ ਨਹੀਂ ਖਾਣੇ ਸੀਗੇ।
ਤੇ ਜੇ ਮੈਂ ਚੌਲ ਬਣਾ ਕੇ ਲਗਾਈ ਤੇ ਤੂੰ ਆਖਿਆ ਭਾਬੀ ਚੌਲ ਨਹੀਂ ਕਿਸੇ ਕੰਮ ਦੇ ਬਣੇ।
ਉਹ ਵੀ ਤੂੰ ਮੇਰੇ ਫੋਕੇ ਮੱਥੇ ਮਾਰਤੇ ਆ, ਤੇ ਮੈਂ ਹੋਰ ਕੀ ਕਹਿੰਦੀ?
ਤੂੰ ਮੇਰਾ ਬਦਲਾ ਨਹੀਂ ਲੈ ਰੱਖਿਆ, ਜ- ਲੈ ਰੱਖਿਆ। ਮਾਵਾਂ ਧੀਆਂ ਐਡੀਆਂ ਹੁੰਦੀਆਂ, ਮਾਰ ਕੇ ਤੇਰੇ ਕੰਨ ਤੇ ਜਾਨੀ ਨਹੀਂ ਵੀ ਤੈਨੂੰ।
ਨਹੀਂ ਚੌਲ ਤਾਂ।
ਕੀ ਗੋਲੀ ਵੱਜ ਗਈ ਹੁਣ ਤੈਨੂੰ? ਕਿੱਥੇ ਗਈ ਸੀ? ਨੀ ਕੁੜੀਏ, ਨੀ ਕੁੜੀ, ਕੀ ਹੋ ਗਿਆ? ਮੂੰਹ ਤਾਂ ਚੱਕ।
ਕੀ ਹੋਇਆ ਮੰਮੀ? ਆਹ ਦੇਖ ਭਾਬੀ ਜੀ, ਇਹਨੇ ਨਾ ਪਹਿਲਾਂ ਮੇਰੇ ਲੱਪੜ ਮਾਰਿਆ ਤੇ ਫਿਰ ਕਹਿੰਦੀ ਮੈਂ ਤਾਂ ਆਹੀ ਪੁੱਛਿਆ ਸੀ ਵੀ ਭਾਬੀ ਕੁਛ ਖਾਣ ਨੂੰ ਹੈਗਾ ਕਿ ਨਹੀਂ, ਉੱਤੋਂ ਮੈਨੂੰ ਦੋ ਚਾਰ ਗੱਲਾਂ ਵੀ ਸੁਣਾਤੀਆਂ।
ਤੇਰੇ ਲੱਪੜ ਮਾਰਿਆ?
ਹਾਂ।
ਇਹਨੂੰ ਤਾਂ ਬੈਤਲ ਨੂੰ ਮੈਂ ਪੁੱਛਦੀ ਐ, ਇਹਨੂੰ ਕੁੜੀ ਨੂੰ ਹੱਥ ਕਿਵੇਂ ਲਾਇਆ? ਜਵਾਕ ਤਾਂ ਮੈਂ ਨਹੀਂ ਕੁੱਟੇ ਹਜੇ ਤੱਕ ਆਪਦੇ ਕਦੀ ਹੈਂ, ਏਡੇ ਏਡੇ ਕਰ ਲਏ ਮੈਂ। ਇਹਨੂੰ ਮੈਂ ਪੁੱਛਦੀ ਆਂ ਜਾ ਕੇ, ਇਹਨੂੰ ਇਹਨੂੰ ਮੈਂ ਪੁੱਛਦੀ ਆਂ ਜਾ ਕੇ ਇਹਨੂੰ। ਇਹ ਮਨ ਜਵਾਕਾਂ ਨੂੰ ਹੱਥ ਲਾਉਂਦੀ ਕਿਵੇਂ ਐ ਇਹ? ਇਹ ਮੁੰਡੇ।